ਮਹਾਨ ਸਿੱਖਿਆ, ਹੋਰ ਵੀ ਬੜੀ ਸਿੱਖਿਆ ਭਰਪੂਰ ਬਚਨ ਸੀ ਵਿੱਚ ਆਸਾ ਦੀ ਵਾਰ ਦੇ। ਮਨ ਵਿੱਚ ਇੱਛਾ ਜਾਗੀ ਵੀ ਜਿਸ ਨਾਨਕ ਤਪੇ ਨੇ ਇੰਨੇ ਉੱਚੇ ਬੋਲ ਆਖੇ ਨੇ, ਇੱਕ ਵਾਰੀ ਉਹਨੂੰ ਮਿਲਣਾ ਜ਼ਰੂਰ ਆ। ਹੁਣ ਜਿਨ੍ਹਾਂ ਦੇ ਭਾਗ ਹੋਣਗੇ, ਜਿਵੇਂ ਕੱਲ੍ਹ ਅਸੀਂ ਗੱਲ ਕਰ ਰਹੇ ਸਾਂ ਉੱਥੇ ਗੁਰਦੁਆਰਾ ਸਾਹਿਬ ਸਵੇਰੇ ਕਿ ਭਾਈ ਮੰਝ ਨੇ ਪੁੱਛਿਆ ਜਦੋਂ ਸਿੱਖਾਂ ਨੂੰ ਆਈਏ, ਆਓ ਚੱਲੀਏ ਸਾਰੇ ਜਾਣੇ।
ਰਹਿਣ ਦੇ, ਰਹਿਣ ਦੇ, ਕੱਟਦੇ ਕੱਟਦੇ ਇਹਨੂੰ।
ਨਾਲ ਦੇ ਨੇ ਆਖਿਆ ਨਾ ਭਈ, ਦੇਵੀ ਨਾਰਾਜ਼ ਹੋਏਗੀ ਜੇ ਕੋਈ ਉੱਥੇ ਗਏ ਤੇ। ਉਹਨਾਂ ਕਿਹਾ ਤੁਸੀਂ ਫਿਰ ਰੁਕ ਜਾਓ ਤੇ ਮੈਂ ਹੋ ਆਉਣਾ। ਜਦੋਂ ਭਾਈ ਲਹਿਣਾ ਜੀ ਸੀ ਆਪਣੇ ਘਰ, ਮਾਤਾ ਸੁਲੱਖਣੀ ਜੀ ਬੈਠੇ ਆ। ਜਦੋਂ ਬਾਹਰ ਭਾਈ ਲਹਿਣਾ ਗਲੀ ਵਿੱਚੋਂ ਰਾਹ ਪੁੱਛਦਾ ਹੁੰਦਾ ਨਾ, ਮੈਂ ਨਾਨਕ ਤਪੇ ਦੇ ਸਾਹ ਹੁੰਦਾ ਸੀ ਵੀ ਇੱਕ ਵਾਰੀ ਅੱਧਾ ਸਾਲ ਮੁੜਦੇ ਹੀ ਨਹੀਂ। ਰਾਜ ਗੁਰੂ ਨਾਨਕ ਸਾਹਿਬ ਜੀ ਨੇ ਆਰੰਭ ਕੀਤਾ, ਹਰੈ ਅਗ ਪਾਪ ਸਗਲ। ਗੁਰੂ ਅੰਗਦ ਦੇਵ ਜੀ ਗੁਰਤਾ ਗੱਦੀ ਤੇ ਬੈਠੇ ਨੇ ਤੇ ਉਹਨਾਂ ਦੀ ਸ਼ਰਨ ਵਿੱਚ ਸੰਗਤ ਮੱਥਾ ਟੇਕਣ ਆਉਂਦੀ ਹੈ। ਜਦੋਂ ਸੰਗਤ ਅਰਦਾਸ ਕਰਦੀ ਹੈ ਤੇ ਨੇਤਰ ਚੁੱਕ ਕੇ ਜਿਨ੍ਹਾਂ ਵੱਲ ਗੁਰੂ ਅੰਗਦ ਦੇਵ ਜੀ ਇੱਕ ਵਾਰੀ ਵੇਖ ਲੈਂਦੇ ਨੇ, ਉਹਨਾਂ ਦੇ ਨੇਤਰ ਅੰਮ੍ਰਿਤ ਨਾਲ ਭਰੇ ਨੇ। ਜਿਨ੍ਹਾਂ ਵੱਲ ਇੱਕ ਵਾਰੀ ਮਿਹਰ ਦੀ ਨਜ਼ਰ ਕਰ ਦਿੰਦੇ ਨੇ, ਉਹਨਾਂ ਦੇ ਸਾਰੇ ਪਾਪ ਧੋ ਕੇ ਤੇ ਥਾਂ ਸੁੱਟ ਦਿੰਦੇ ਆ। ਇਹ ਤਾਕਤ ਹੈ ਗੁਰੂ ਅੰਗਦ ਦੇਵ ਜੀ ਦੀ ਨਿਗਾਹ ਦੇ ਵਿੱਚ। ਅੰਮੇ ਦ੍ਰਿਸ਼ਟ ਸੁਭ ਕਰੈ, ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ। ਲੋਕਾਂ ਨੂੰ ਕਹਿੰਦੇ ਨੇ, ਪਤਾ ਤੁਸੀਂ ਗੁਨਾਹ ਕਿਉਂ ਕਰਦੇ ਹੋ? ਪਤਾ ਤੁਸੀਂ ਵਾਰ-ਵਾਰ ਮੈਲੇ ਕਿਉਂ ਹੋ ਜਾਂਦੇ ਜੇ? ਤੁਸੀਂ ਇਸ ਕਰਕੇ ਮੈਲੇ ਹੋ ਜਾਂਦੇ ਜੇ ਵੀ ਹੋਇਆ ਹੰਕਾਰੀ ਜੇ, ਲੋਭੀ ਜੇ, ਮੋਹ ਦੇ ਵਿੱਚ ਫਸੇ ਹੋਏ ਹੋ। ਤੇ ਮਹਾਰਾਜ ਕਹਿੰਦੇ ਨੇ ਆਓ ਮੇਰੇ ਲਾਗੇ, ਥੋੜਾ ਜਿਹਾ ਸਮਾਂ ਦੇ ਪੈਰਾਂ 'ਚ ਸੁੱਟ ਦਿੰਦੇ ਆ, ਕਹਿੰਦੇ ਲੈ ਹੁਣ ਇਹ ਤੇਰੇ ਸੇਵਾਦਾਰ ਬਣੇ ਰਹਿਣਗੇ, ਅੱਜ ਤੋਂ ਬਾਅਦ ਇਹ ਤੈਨੂੰ ਤੰਗ ਨਹੀਂ ਕਰਨਗੇ ਤੇ ਤੂੰ ਕੋਈ ਗਲਤੀ ਨਹੀਂ ਕਰੇਗਾ ਜਿਹਦੇ ਕਰਕੇ ਤੂੰ ਮੁੜ ਕੇ ਮੈਲਾ ਨਹੀਂ ਹੋਵੇਗਾ। ਸਦਾ ਸੁਖ ਮਨ ਬਸੈ, ਦੁਖ ਸੰਸਾਰੈ ਖੋਵੈ, ਗੁਰ ਨਵਨਿਧ ਦਰਿਆਓ, ਜਨਮ ਹਮ ਕਾਲਖ ਧੋਵੈ, ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਇਹ ਦਰਸ਼ਨ ਪਰਸੈ ਗੁਰੂ ਕੈ, ਦਰਸ਼ਨ ਪਰਸੈ ਗੁਰੂ ਕੈ,
ਦਰਸ਼ਨ ਪਰਸੈ ਗੁਰੂ ਕੈ,
ਦਰਸ਼ਨ ਪਰਸੈ ਗੁਰੂ ਕੈ,
ਦਰਸ਼ਨ ਪਰਸੈ ਗੁਰੂ ਕੈ, ਦਰਸ਼ਨ ਪਰਸੈ ਗੁਰੂ ਕੈ।
ਜਨਮ ਮਰਨ ਦੁਖ ਜਾਏ, ਜਨਮ ਮਰਨ ਦੁਖ ਜਾਏ,
ਜਨਮ ਮਰਨ ਦੁਖ ਜਾਏ, ਜਨਮ ਮਰਨ ਦੁਖ ਜਾਏ।
ਧੰਨ ਸ੍ਰੀ ਗੁਰੂ ਅੰਗਦ ਦੇਵ ਜੀ, ਧੰਨ ਸ੍ਰੀ ਗੁਰੂ ਅੰਗਦ ਦੇਵ ਜੀ,
ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ, ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ।
ਸੰਸਾਰ ਨੇ ਉਹਨਾਂ ਨੂੰ ਧੰਨ ਇਸ ਕਰਕੇ ਆਖਿਆ ਵੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਖਡੂਰ ਤੇ ਪਹਿਲੋਂ ਵੀ ਵਸਦਾ ਹੀ ਸੀ, ਕਈ ਸ਼ਹਿਰ ਵਸੇ ਤੇ ਕਈ ਉੱਜੜ ਗਏ ਤੇ ਮੁੜ ਕੇ ਖਤਮ ਹੋ ਗਏ, ਪਰ ਖਡੂਰ ਸਾਹਿਬ ਦਾ ਨਾਂ ਰਹਿੰਦੀ ਦੁਨੀਆ ਤੱਕ ਰਹੂਗਾ, ਕਿਉਂਕਿ ਇੱਥੇ ਬਾਬੇ ਫੇਰੂ ਮੱਲ ਦਾ ਬੁੱਤ ਬੰਦਗੀ ਕਰਕੇ ਬੈਠਾ ਹੋਇਆ। ਐਸੇ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਅੱਜ ਪ੍ਰਕਾਸ਼ ਗੁਰਪੁਰਬ। ਫੇਰ ਸਾਹਿਬ ਦੀ ਸਾਰੀ ਸੰਗਤ, ਦੇਸਾਂ ਤੋਂ ਜਿੰਨੀ ਸੰਗਤ ਆਉਂਦੀ ਹੈ, ਇੱਥੋਂ ਦੇ ਲੋਕਾਂ ਨੂੰ ਤੇ ਪਤਾ। ਹੁਣ ਮੇਰੇ ਪਿਤਾ ਦੇ ਭੋਗ ਤੇ ਸਾਰਿਆਂ ਨੇ ਆਉਣਾ ਤੇ ਨਵੇਂ ਗੁਰੂ ਵਿਅਕਤੀ ਦਾ ਦਰਸ਼ਨ ਕਰਨਾ ਉਹਨਾਂ ਨੇ। ਹੁਣ ਜਿੰਨੇ ਵੀ ਆਉਂਦੇ ਨੇ ਉਹਨਾਂ ਸਾਰਿਆਂ ਨੂੰ ਬਾਹਾਂ ਕਰਾਓ ਤੇ ਸੰਗਤ ਨੂੰ ਲੰਗਰ ਵਿੱਚ ਘਲਾ ਦੇਣਾ, ਭੇਟਾ ਆਪਣੇ ਘਰ ਆ ਜਾਣੀ ਤੇ ਲੰਗਰ ਆਖਣਾ ਗੁਰੂ ਅਰਜਨ ਦੇਵ ਦੇ ਲੰਗਰ ਚੋਂ ਛਕੋ। ਤੇ ਕਹਾਣੀ ਇਹ ਹੋ ਗਈ, ਇਹ ਸੱਚ ਆ। ਹਾਂ, ਸਤਿਗੁਰ ਸਮਰੱਥ ਦੇਵ ਨੇ, ਜੋ ਮਰਜ਼ੀ ਕਰ ਸਕਦੇ ਆ, ਪਰ ਜਦੋਂ ਲੰਗਰ ਵਿੱਚ ਰਸਦ ਕੋਈ ਨਹੀਂ ਜਾਣੀ, ਮਾਇਆ ਕੋਈ ਨਹੀਂ ਜਾਣੀ, ਤੇ ਦਾਲ ਕਿੱਥੋਂ ਆਊਗੀ ਤੇ ਚੌਲ ਕਿੱਥੋਂ ਆਊ ਤੇ ਆਟਾ ਕਿੱਥੋਂ ਆਊਗਾ? ਰਸਦ ਕੋਈ ਜਾਣੀ ਨਹੀਂ। ਤੇ ਉਹ ਲੰਗਰ ਮਹਾਰਾਜ ਜੀ ਆਨੰਦ ਨਾਲ ਬੈਠੇ ਹੋਏ ਆ, ਕਿਉਂਕਿ ਕੋਈ ਉਦਮ ਉਪਰਾਲਾ ਤੇ ਉਹ ਕਰੇ ਜਿਹਦੇ ਅੰਦਰ ਕੋਈ ਭੁੱਖ ਹੋਵੇ। ਗੁਰੂ ਅਰਜਨ ਦੇਵ ਜੀ ਅੰਦਰ ਵੜ ਕੇ ਬੈਠੇ ਹੋਏ ਆ। ਮਾਤਾ ਭਾਨੀ ਜੀ ਕਹਿੰਦੇ ਨੇ, ਲਾਲ ਜੀ ਬੋਲਣਾ ਨਹੀਂ, ਬਿਲਕੁਲ ਨਹੀਂ ਬੋਲਣਾ, ਸਮਾਂ ਆਪੇ ਠੀਕ ਕਰੇਗਾ। ਮਹਾਰਾਜ ਕੇ ਭਾਈ ਗੁਰਦਾਸ ਜੀ ਆ ਗਏ, ਬਿਆਸ ਦਰਿਆ ਪਾਰ ਕੀਤਾ, ਗੋਇੰਦਵਾਲ ਸਾਹਿਬ ਆਏ। ਗੋਇੰਦਵਾਲ ਸਾਹਿਬ ਗੋਇੰਦਵਾਲ ਸਾਹਿਬ ਆ ਕੇ ਪਤਾ ਲੱਗਾ ਵੀ ਮਹਾਰਾਜ ਜੀ ਸ੍ਰੀ ਅੰਮ੍ਰਿਤਸਰ ਚਲੇ ਗਏ ਨੇ। ਇੱਥੇ ਆਏ ਤੇ ਉਸ ਵੇਲੇ ਅੱਜ ਤੇ ਉੱਦਾਂ ਵੀ ਇੰਨਾ ਛਕਿਆ ਨਹੀਂ ਜਾਂਦਾ ਤੇ ਬਹੁਤੇ ਕਹਿੰਦੇ ਛਕ ਕੇ ਆਏ ਆ। ਉਸ ਵੇਲੇ ਸਭ ਤੋਂ ਪਹਿਲਾਂ ਖਵਾਓ, ਗੱਲਾਂ ਬਾਅਦ ਚ ਕਰਾਂਗੇ ਵੀ ਕੀ ਹਾਲ ਚਾਲ ਆ।
ਵਾਹਿਗੁਰੂ।
ਭਾਈ ਗੁਰਦਾਸ ਜੀ ਪਹੁੰਚੇ ਤੇ ਭੁੱਖ ਵੀ ਲੱਗੀ ਹੋਈ ਸੀ, ਜਲ ਛਕ ਕੇ ਤੇ ਸਿੱਧੇ ਲੰਗਰ ਵਿੱਚ। ਜਦੋਂ ਲੰਗਰ ਵਿੱਚ ਗਏ ਤੇ ਉਹਨਾਂ ਦੇ ਹੱਥ ਤੇ ਬਾਜਰੇ ਦਾ ਪ੍ਰਸ਼ਾਦਾ ਸੁੱਕਾ ਰੱਖਣਾ ਲੈ ਲਿਆ, ਪ੍ਰਸ਼ਾਦਾ ਛਕ ਲਿਆ, ਜੋ ਸਿੱਖ ਦਾ ਕੰਮ ਆ, ਪ੍ਰਸ਼ਾਦਾ ਛਕ ਕੇ ਬਾਅਦ ਵਿੱਚ ਗੁਰੂ ਅਰਜਨ ਦੇਵ ਜੀ ਨੂੰ ਜਾ ਕੇ ਮੱਥਾ ਟੇਕਿਆ। ਸਾਰੀ ਗੱਲ ਹੋਈ ਵੀ ਪਿਤਾ ਜੀ ਚਲੇ ਗਏ ਨੇ ਜਾਂ ਉਹ ਜੋ ਵੀ ਗੱਲਾਂ ਸੰਸਾਰਿਕ ਹੁੰਦੀਆਂ ਹੋ ਕੇ ਫਿਰ ਉਹਨਾਂ ਨੇ ਆਪਣੀ ਭੈਣ ਦੇ ਕੋਲ ਗਏ, ਕਿਉਂਕਿ ਬੀਬੀ ਭਾਨੀ ਜੀ ਉਹਨਾਂ ਦੀ ਭੈਣ ਆ। ਭਾਈ ਗੁਰਦਾਸ ਜੀ ਜਿਹੜੇ ਨੇ ਗੁਰੂ ਅਮਰਦਾਸ ਜੀ ਦੇ ਭਤੀਜੇ ਨੇ, ਗੁਰੂ ਅਮਰਦਾਸ ਜੀ ਦੇ ਛੋਟੇ ਭਰਾ ਈਸਰ ਦਾਸ ਜੀ ਦੇ ਪੁੱਤ ਭਾਈ ਗੁਰਦਾਸ, ਉਹਨਾਂ ਦੇ ਪਿਤਾ ਦਾ ਨਾਮ ਸੀ ਸ੍ਰੀ ਈਸਰ ਦਾਸ, ਤੇ ਉਹ ਚਾਚੇ ਤਾਏ ਦੇ ਪੁੱਤ ਸੀ ਬੀਬੀ ਭਾਨੀ ਤੇ ਭਾਈ ਗੁਰਦਾਸ। ਉਹਨਾਂ ਜਾ ਕੇ ਆਖਿਆ ਵੀ ਭੈਣਾ, ਵੀ ਮੈਂ ਤੁਹਾਡੇ ਘਰ ਆਇਆ ਵਾਂ ਤੇ ਇੱਕ ਤੇ ਅਸੀਂ ਗੁਰਸਿੱਖ ਹਾਂ, ਸਾਰੇ ਗੁਰ ਭਾਈ ਹਾਂ, ਤੇ ਦੂਜੀ ਗੱਲ ਫਿਰ ਵੀ ਮੈਂ ਤੁਹਾਡਾ ਰਿਸ਼ਤੇਦਾਰ ਹਾਂ। ਗੁਰੂ ਅਰਜਨ ਦੇਵ ਜੀ ਨੂੰ ਕਹਿੰਦੇ ਆ ਮੈਂ ਤੁਹਾਡਾ ਮਾਮਾ ਲੱਗਦਾ, ਇੰਨੇ ਚਿਰ ਬਾਅਦ ਆਇਆ ਵਾਂ ਤੇ ਕੋਈ ਪ੍ਰਸ਼ਾਦਾ ਤੇ ਚੱਜ ਨਾਲ ਛਕਾ ਦਿੰਦੇ। ਇੰਨੇ ਚਿਰ ਦੇ ਤੁਰੇ ਅਸੀਂ ਤੇ ਬਾਜਰੇ ਦਾ ਸੁੱਕਾ ਪ੍ਰਸ਼ਾਦਾ ਤੇ ਔਲੇ ਦੇ ਚਾਰ ਰੱਖਿਆ ਤੇ ਬਾਟਾ ਪਾਣੀ ਦਾ, ਤੇ ਗੁਰੂ ਘਰ ਦੇ ਵਿੱਚ ਤੇ ਪਦਾਰਥ ਇੰਨੇ ਬਣਦੇ ਹੁੰਦੇ ਵੀ ਕਿਤੇ ਗਿਣੇ ਨਹੀਂ ਜਾਂਦੇ, ਤੇ ਤੁਹਾਂ ਲੰਗਰ ਦਾ ਕੀ ਹਿਸਾਬ ਕਿਤਾਬ ਬਣਾ ਦਿੱਤਾ।
ਫੇਰ ਬੀਬੀ ਭਾਨੀ ਜੀ ਨੇ ਦੱਸਿਆ ਵੀ ਵੀਰਾ, ਇਹ ਸਾਨੂੰ ਪਤਾ ਵਾ ਕਿ ਅਸੀਂ ਕਿਹੜਾ ਸਭ ਕੁਝ ਰੱਖ ਲਿਆ ਵਾ। ਕਹਾਣੀ ਇਹ ਵੀ ਪ੍ਰਿਥੀ ਚੰਦ ਨੇ ਨਾਕਾਬੰਦੀ ਇੰਨੀ ਕਰ ਦਿੱਤੀ ਆ ਵੀ ਗੁਰੂ ਘਰ ਵੱਲ ਨੂੰ ਇੱਕ ਟਕਾ ਨਹੀਂ ਆਉਣ ਦਿੰਦਾ। ਇਹ ਤੇ ਕੋਈ ਕੋਈ ਜਿਹੜੇ ਇੱਥੋਂ ਲਾਗੇ ਲਾਗੇ ਦੇ ਸਿੱਖ ਨੇ ਨਾ, ਉਹ ਕਦੀ ਕਦੀ ਆਣ ਕੇ ਥੋੜੀ ਬਹੁਤੀ ਭੇਟਾ ਰੱਖਦੇ ਆ ਤੇ ਉਹਦੇ ਨਾਲ ਰਸਤਾਂ ਆਉਂਦੀਆਂ ਨੇ ਤੇ ਉਹ ਇੰਨੇ ਕੁ ਜਾਣਿਆਂ ਦਾ ਪ੍ਰਸ਼ਾਦਾ ਪੱਕਦਾ। ਤੇ ਕਈ ਵਾਰੀ ਤੇ ਗੁਰੂ ਸਾਹਿਬ ਨੇ ਸਲਾਹ ਕਰਕੇ ਤਿਆਰੀ ਕੀਤੀ। ਇੱਕ ਦਿਨ ਲੰਘਿਆ, ਅਗਲੇ ਦਿਨ ਪਤਾ ਲੱਗਾ ਕਿ ਲਾਹੌਰ ਵਾਲੇ ਪਾਸਿਓਂ ਕਾਬਲ ਦੀ ਸੰਗਤ, ਕਾਬਲ ਦੇ ਵਿੱਚ ਬੜੇ ਬੜੇ ਵੱਡੇ ਅਮੀਰ ਵਪਾਰੀ ਸੀ, ਬੜੇ ਵੱਡੇ ਅਮੀਰ ਵਪਾਰੀ ਸੀ, ਉਸ ਜੀ ਨੂੰ ਪਛਾਣ ਕੇ ਸਾਰੇ ਬਹਿ ਕੇ ਬਾਬਾ ਬੰਦ ਹੋ ਗਿਆ ਹੈ। ਜਿਸ ਲੰਗਰ ਦੇ ਵਿੱਚੋਂ ਇੰਨੀਆਂ ਸੰਗਤਾਂ ਪ੍ਰਸ਼ਾਦਾ ਛਕਦੀ, ਕਿਉਂਕਿ ਭੇਟਾ ਹੀ ਕੋਈ ਨਹੀਂ ਆਉਂਦੀ। ਤੇ ਜੇ ਤੁਸੀਂ ਜਾਓਗੇ ਉੱਥੇ ਅਮਰੂਦ, ਅੰਗੂਰ, ਆ ਜਿੰਨੇ ਵੀ ਫਲਾਂ ਵਾਲੇ ਬੂਟੇ ਨੇ, ਇਹਨਾਂ ਦੇ ਕੱਦ ਕਾਠ ਦੇ ਸਧਾਰਨ, ਤੇ ਉਹਦੇ ਵਿੱਚ ਇੱਕ ਬੂਟਾ ਵਾ ਸਿੰਬਲ ਰੁੱਖ ਦਾ, ਬੜੀ ਡੂੰਘੀ ਹੈ। ਕਈ ਬੰਦਿਆਂ ਨੂੰ ਏਦਾਂ ਹੀ ਹੰਕਾਰ ਵਾ ਵੀ ਬੜੀ ਤਾਂਹ ਤੱਕ ਪਹੁੰਚ ਵਾ ਤੇ ਪਤਾਲੇ ਸਾਡੀਆਂ ਜੜ੍ਹਾਂ ਲੱਗੀਆਂ, ਸਾਨੂੰ ਕੀ ਹੋਊਗਾ। ਉਹ ਇਸ ਢੰਗ ਦੇ ਨਾਲ ਜ਼ਿੰਦਗੀ ਜਿਉਂਦੇ। ਫਿਰ ਭਾਈ ਗੁਰਦਾਸ ਜੀ ਕਹਿੰਦੇ ਨੇ, ਦੂਜਿਆਂ ਰੁੱਖਾਂ ਤੋਂ ਉੱਚਾ ਤੇ ਬਹੁਤ ਮੋਟਾ ਤੇ ਪਤਾਲ ਵਿੱਚ ਲੱਗੀ ਉਹਦੀ ਜੜ, ਤੇ ਪੱਤ ਸੁਪੱਤਰ ਸੋਹਣੇ ਵਿਸਥਾਰ ਕਰਨ ਦੇ, ਉਹਦੇ ਪੱਤੇ ਬੜੇ ਸੋਹਣੇ ਲੱਗਦੇ ਨੇ, ਬੜੀ ਬੜੀ ਲੰਮੀਆਂ ਟਹਿਣੀਆਂ ਤੇ ਬੜਾ ਆਪਣਾ ਵਿਸਥਾਰ ਕਰ ਮੂੰਹ 'ਚ ਪਾ ਕੇ ਖਾਧਾ ਨਹੀਂ, ਜੇ ਕੋਈ ਮੂੰਹ ਲਾ ਵੀ ਲਵੇ ਤੇ ਉੱਥੇ ਸੁੱਟ ਦਿੰਦਾ, ਕਹਿੰਦੇ ਖਾਣ ਜੋਗੇ ਵੀ। ਭੇਟਾ ਵੀ ਮਾਂ ਜਨਮ ਦਿੰਦੀ ਆ ਪਿਛਲੀ ਕੋਠੜੀ ਵਿੱਚ ਪਰਦੇ ਵਿੱਚ, ਤੇ ਜਿਹਦੇ ਘਰ ਪੁੱਤ ਹੋ ਜਾਂਦਾ ਨਾ, ਉਹਨਾਂ ਜੇ ਹੋਇਆ ਹੀ ਨਹੀਂ ਕਿਸੇ ਦੇ ਤੇ ਐਵੇਂ ਰੌਲਾ ਪਾਓ ਤੇ ਫਿਰ ਕੱਲ ਨੂੰ ਬਾਹਰ ਕੀ ਲੈ ਕੇ ਆਓਗੇ। ਪੁੱਤ ਜਣੇ ਵਰ ਕੋਠੜੀ, ਗੁਰੂ ਅਰਜਨ ਦੇਵ ਜੀ ਪ੍ਰਗਟ ਹੋ ਗਏ ਨੇ। ਉਹ ਅੱਜ ਬਾਹਰ ਨਿਕਲਣੋਂ, ਕੱਲ ਬਾਹਰ ਨਿਕਲਣ, ਜਿੱਦਣ ਬਾਹਰ ਨਿਕਲਣਗੇ ਲੋਕੀ ਲੰਮੇ ਪੈ ਪੈ ਕੇ ਮੱਥੇ ਟੇਕਣਗੇ, ਇਹ ਬਿਨ ਗੁਣ ਤੋਂ ਗੁਰੂ ਬਣ ਕੇ ਬੈਠਾ ਹੋਇਆ। ਜਿੰਨ ਪੁੱਤ ਜਣੇ ਵਰ ਕੋਠੜੀ, ਬਾਹਰ ਜਗ ਜਾਣੈ, ਧਨ ਧਰਤੀ ਵਿੱਚ ਦੱਬੀਐ, ਮਸਤਕ ਨਿਸਾਣੈ। ਉਹ ਆਂਦੇ ਨੇ ਮਿੱਟੀ 'ਚ ਨੱਪੇ ਹੁੰਦੇ ਆ, ਦੁਨੀਆ ਤੇ ਹੱਸ ਹੱਸ ਕੇ ਖੁਸ਼ ਹੋ ਹੋ ਕੇ ਤੁਰਦੇ, ਕਿਉਂਕਿ ਉਹਨਾਂ ਨੂੰ ਫਿਕਰ ਨਹੀਂ ਕੋਈ ਵੀ ਹੁੰਦਾ, ਪੈਸੇ ਲੈ ਕੇ ਨਹੀਂ ਤੁਰਦੇ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਅਰਜਨ ਦੇਵ ਗੁਰੂ ਜਪਿਓ
ਜਿਨ ਅਰਜਨ ਦੇਵ ਗੁਰੂ ਜਪਿਓ, ਜਿਨ ਅਰਜਨ ਦੇਵ ਗੁਰੂ ਜਪਿਓ, ਜਿਨ ਅਰਜਨ ਦੇਵ ਗੁਰੂ।
ਸਾਰੀ ਸੰਗਤ ਨੇ ਹੱਥ ਜੋੜ ਕੇ ਆਖਿਆ, ਸ਼ੁਕਰ ਆ ਤੁਸੀਂ ਆ ਗਏ ਹੋ ਵੱਡੇ ਮਹਾਂਪੁਰਖ, ਕਿ ਸਾਨੂੰ ਭੁੱਲਿਆ ਹੋਇਆਂ ਨੂੰ ਗੁਰੂ ਸਾਹਿਬ ਨੇ ਤੁਹਾਡੇ ਰਾਹੀਂ ਮਾਰਗ ਤੇ ਪਾਤਾ। ਭੂਲੇ ਕਉ ਗੁਰ ਮਾਰਗ ਪਾਇਆ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਕੰਮ ਆ ਕਿ ਉੱਜੜ ਜਾਂਦੇ ਮਾਰਗ ਪਾਏ, ਭੂਲੇ ਸਿੱਖ ਗੁਰੂ ਸਮਝਾਏ। ਜਿਹੜੇ ਭੁੱਲ ਗਏ ਨੇ ਗੁਰੂ ਸਾਹਿਬ ਉਹਨਾਂ ਨੂੰ ਸਿੱਧੇ ਰਸਤੇ ਪਾਉਂਦੇ ਆ, ਤੇ ਏਦਾਂ ਹੀ ਕੋਈ ਨਾ ਕੋਈ ਵਿੱਧ ਬਣ ਜਾਂਦੀ। ਹੁਣ ਕੀ ਹੋਇਆ, ਸੰਗਤ ਸੀ ਬਹੁਤ ਗਾਉਂਦੇ ਗਾਉਂਦੇ ਤੁਰ ਪਏ ਤੇ ਮਹਾਰਾਜ ਦੇ ਘਰ ਜਾ ਕੇ ਉਹ ਗੱਡਾ ਖਿਲਾਰਿਆ, ਢੇਰ ਲੱਗ ਗਿਆ ਰਸਤਾਂ ਦਾ, ਤੇ ਮਾਇਆ ਜਿਹੜੀ ਸੀ ਗੰਢ ਤੁਹਾਡੀ ਆ, ਤੁਹਾਡੇ ਸਿੱਖ ਆਏ ਆ, ਉਹਨਾਂ ਕੋਲੋਂ ਮਾਇਆ ਲੈ ਕੇ ਤੇ ਤੁਹਾਡੇ ਅੱਗੇ ਰੱਖ ਦਿੱਤੀ ਹੈ। ਜਿਸ ਗੁਰੂ ਦੀ ਭੇਟਾ ਸੀ ਉਸ ਗੁਰੂ ਕੋਲ ਆ ਗਈ। ਉਹ ਆਂਹਦੇ ਜੀ ਵੀ ਸਾਡੇ ਕੋਲ ਆ ਕਿੱਦਾਂ ਗਈ? ਸੰਗਤ ਤੇ ਸਾਰੀ ਜਾਂਦੀ ਸੀ ਪ੍ਰਿਥੀ ਚੰਦ ਤੋਂ। ਤੇ ਭਾਈ ਜੀ ਕਹਿੰਦੇ ਨੇ, ਮਹਾਰਾਜ ਜੀ ਅਸੀਂ ਦੋ ਜਾਣਿਆਂ ਨੇ ਸਲਾਹ ਕਰਕੇ ਨਾਕਾ ਲਾ ਕੇ, ਤੇ ਮਹਾਰਾਜ ਜੀ ਨੇ ਉਹਨਾਂ ਨੂੰ ਵੀ ਥੋੜਾ ਜਿਹਾ ਆਖਿਆ। ਮਹਾਰਾਜ ਕਹਿੰਦੇ ਨੇ, ਭਾਈ ਜੀ ਪ੍ਰਿਥੀ ਚੰਦ ਨੇ ਸਾਰੇ ਸ਼ਹਿਰ ਦੀ ਨਾਕਾਬੰਦੀ ਕੀਤੀ ਪੈਸੇ ਇਕੱਠੇ ਕਰਨ ਵਾਸਤੇ, ਤੇ ਤੁਸੀਂ ਵੀ ਪੈਸੇ ਇਕੱਠੇ ਕਰਨ ਵਾਸਤੇ ਉੱਥੇ ਖਲੋਗੇ। ਫਿਰ ਮੱਥਾ ਟੇਕਦਾ ਤੇ ਸਿੱਖਾਂ ਨੇ ਹੌਲੀ ਦੌੜ ਕੇ ਜਾ ਕੇ ਪੰਗਤ ਵਿੱਚ ਬਈਏ ਤੇ ਸਾਨੂੰ ਰੋਟੀਆਂ ਦੋ ਮਿਲ ਜਾਣ। ਕਿੰਨੇ ਲੋਕ ਨੇ ਆ ਗੁਰੂ ਅਰਜਨ ਦੇਵ ਜੀ ਦੇ ਘਰ ਜਿਨ੍ਹਾਂ ਦਾ ਕੰਮ ਨਹੀਂ ਚੱਲਦਾ। ਕਰੋਨਾ ਦੀ ਤੇ ਗੱਲ ਕਰ ਦਈਦਾ, ਪਰ ਅਸਲ ਇਲਾਜ ਜਿਹੜਾ ਨਾ ਉਹ ਗੁਰੂ ਅਰਜਨ ਦੇਵ ਜੀ ਦੇ ਕੋਲ ਹੀ ਆ, ਪੱਕਾ ਪਰਮਾਨੈਂਟ ਇਲਾਜ। ਰਾਹ ਵਿੱਚ ਇੱਥੇ ਲੋਕ ਦਿਹਾੜੀ ਲਾ ਕੇ, ਸ਼ਹਿਰਾਂ ਨੇ ਇਹ ਕੰਮ ਸ਼ੁਰੂ ਕੀਤਾ ਸੀ, ਹੁਣ ਸਾਡੇ ਪਿੰਡਾਂ ਵਿੱਚ ਵੀ ਹੋ ਗਿਆ ਕਿ ਦਿਹਾੜੀ ਵਾਲੇ ਆਏ ਨੇ ਤੇ ਇਹਨਾਂ ਨੂੰ ਚਾਹ ਪਿਆਲਣੀ ਆ, ਰੋਟੀ ਬੰਦ। ਨਹੀਂ ਤੇ ਪਿੰਡਾਂ ਦੇ ਵਿੱਚ ਸਵੇਰ ਘਰ ਰੱਖੀਆਂ ਦੀਆਂ ਢੱਕ ਕੇ ਪੰਗਤ ਵਿੱਚ ਉਧਰ ਆਪਣੀਆਂ ਜਥੇਬੰਦੀਆਂ ਨੂੰ ਦਿੰਦੇ ਸਾਂ, ਪਰ ਮੈਂ ਹੁਣ ਆਪਣੇ ਬੇਟੇ ਦੇ ਹੱਥ ਗੁਰਦੁਆਰਾ ਹਿੰਮਤ ਨਹੀਂ ਪਈ ਵੀ ਉਹਨਾਂ ਨੂੰ ਘਰ ਰੱਖ ਲਈਏ ਜਾਂ ਕਿਸੇ ਮੰਦਿਰ ਵਿੱਚ ਬਿਠਾ ਕੇ ਤੇ ਉਹਨਾਂ ਨੂੰ। ਮੈਂ ਕਿਸੇ ਦੀ ਨਿੰਦਿਆ ਨਹੀਂ ਕਰਦਾ, ਪਰ ਜਿਹੜੀ ਅਸਲੀਅਤ ਆ, ਉਹ ਕਹਿੰਦਾ ਮੈਂ ਆਪਣੇ ਸਾਰਿਆਂ ਸੱਜਣਾਂ ਨੂੰ ਆਖਿਆ ਅਸੀਂ ਪੁਜਾਰੀ ਆ ਮੰਦਿਰ ਦੇ, ਬਿਲਕੁਲ ਠੀਕ, ਆਪਣੇ ਧਰਮ ਵਿੱਚ ਪੱਕੇ ਰਹੀਏ, ਪਰ ਆਪਣੀ ਕਮਾਈ ਦਾ ਤਿਲ ਫੁੱਲ ਗੁਰੂ ਅਰਜਨ ਦੇਵ ਜੀ ਦੇ ਚਰਨਾਂ 'ਚ ਵਿਚਾਰਿਆਂ ਨੂੰ ਹੋਏ ਤਿੰਨ ਬੱਸਾਂ, ਜੋ ਸਾਹਿਬ ਨੂੰ ਪਤਾ, ਕਹਿੰਦੇ ਤਿੰਨ ਬੱਸਾਂ। ਉਹ ਤਾਂ ਸਾਨੂੰ ਇਹ ਪਤਾ ਵਾ ਵੀ ਜੇ ਅਸੀਂ ਤੇ ਜਦੋਂ ਰਾਤ ਨੂੰ ਸੌਂ ਜਾਂਦੇ ਆ ਨਾ ਜੀ, ਤੇ ਪਹਿਰੇ ਆ ਰਹੀ ਆ ਵੀ ਤੁਸੀਂ ਪੈਸੇ ਨਹੀਂ ਦੇਣੇ, ਉਹ ਵੀ ਕਿੰਨੀ ਕੁ ਦੇ ਰਹੀ ਆ, ਪੰਜ ਕਿਲੋ ਕਣਕ ਇੱਕ ਮਹੀਨੇ ਦੀ ਤੇ ਸੌ ਗ੍ਰਾਮ। ਧੰਨ ਸ੍ਰੀ ਗੁਰੂ ਅਰਜਨ ਦੇਵ ਜੀ,
ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਸ੍ਰੀ ਗੁਰੂ ਅਰਜਨ ਦੇਵ ਜੀ।
ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਸ੍ਰੀ ਗੁਰੂ ਅਰਜਨ ਦੇਵ ਜੀ। ਨਹੀਂ ਲੱਗਣੇ ਚਾਹੀਦੇ ਤੁਹਾਡੇ ਚਰਨਾਂ ਤੇ। ਸਤਿਗੁਰ ਦਰਸ਼ਨ ਧੰਨ ਹੈ, ਧੰਨ ਧੰਨ ਗੁਰਸਿੱਖ ਪਰਸਣ ਆਇਆ। ਤੁਹਾਡਾ ਦਰਸ਼ਨ ਧੰਨ ਆ, ਇਹ ਸਿੱਖ ਧੰਨ ਨੇ। ਜਿਹੜੇ।